ਇਹਦੀ ਕਾਟਿੰਗ ਚੱਲ ਰਹੀ ਹੈ ਜੀ, ਇਹ ਇਹਦੀ ਕਾਟਿੰਗ ਹੋ ਰਹੀ ਹੈ, ਤੁਸੀਂ ਦੇਖ ਰਹੇ ਹੋ ਕਾਟਿੰਗ ਕਰਦੇ ਹੋਏ। ਹੁਣ ਇਹਦੀ ਕਾਟਿੰਗ ਕਰੀਏ ਜੀ। ਲੈ ਵੀ ਕਿਸਾਨ ਵੀਰੋ, ਆਪਾਂ ਜੋ ਕਿ ਪਿਛਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਗੰਢੀਲ ਦਿਖਾਈ ਤੀ, ਪਹਿਲਾਂ ਆਪਾਂ ਮੇਥਾ ਤੋੜਿਆ ਤੇ ਜੋ ਆਪਾਂ ਪਿਛਲੀ ਗੰਢੀਲ ਲਾਈ ਤੀ, ਪਿਛਲੀਆਂ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਵੀ ਹੈ, ਤੇ ਉਹ ਗੰਢੀਲ ਅੱਜ ਪੂਰੀ ਵਧੀਆ ਹੋ ਚੁੱਕੀ ਹੈ, ਜਿਸ ਦੀਆਂ ਅੱਜ ਆਪਾਂ ਭੂਖਾਂ ਤੋੜ ਕੇ ਠੰਡ ਦੇ ਵਿੱਚ ਚਟਣੀ ਰਗੜਾਂਗੇ ਜੀ, ਆਦਾ ਉਦਾ ਪਾ ਕੇ। ਤੇ ਆਜੋ ਦਿਖਾਈਏ ਤੁਹਾਨੂੰ, ਭੂਖਾਂ ਤੋੜੀਏ ਗੰਢਿਆਂ ਦੀਆਂ। ਇਹ ਤੁਸੀਂ ਜੋ ਕਿ ਗੰਢੀਲ ਲਾਈ ਸੀ ਛੋਟੀ ਛੋਟੀ ਐਡੀ ਐਡੀ ਗੰਢਿਆਂ ਦੀ, ਉਹ ਪੂਰੀ ਤੁਸੀਂ ਦੇਖ ਰਹੇ ਹੋ ਧੁਰ ਤੱਕ ਤਿਆਰ ਹੋ ਚੁੱਕੀ ਹੈ। ਹਰ ਇੱਕ ਜਗ੍ਹਾ ਤੇ, ਹਰ ਇੱਕ ਵੱਟ ਦੇ ਉੱਪਰ ਆਪਾਂ ਇਹ ਗੰਢੀਲ ਲਾਈ ਸੀ ਘੱਟੋ ਘੱਟ 4-5 ਕਿਲੋ ਲੈ ਕੇ, ਤੇ ਗੰਢੀਲ ਪੂਰੀ ਹੁਣ ਜੋਬਨ ਤੇ ਹੈ। ਤੇ ਆਪਾਂ ਤੁਹਾਨੂੰ ਇਹਦੀ ਭੂਖ ਤੋੜਾਂਗੇ, ਜੋ ਕਿ ਆਪਾਂ ਇਹ ਭੂਖਾਂ ਤੋੜੀਆਂ ਨੇ, ਇਹਨਾਂ ਦੀ ਕੁੱਟਾਂਗੇ ਚਟਣੀ, ਕਿਉਂਕਿ ਅੱਜ ਤੋਂ ਇਹ ਅਗਲੇ ਮਹੀਨੇ ਤੱਕ ਇਹ ਪੂਰਾ ਗੰਢਾ ਇਸ ਤਰ੍ਹਾਂ ਗੰਢਾ ਹੋ ਜਾਣਾ ਹੈ। ਤੇ ਫਿਰ ਇਹਦੀ ਹਰੇ ਗੰਢੇ ਦੀ ਆਪਾਂ ਚਟਣੀ ਕੁੱਟਾਂਗੇ। ਤੇ ਤੁਸੀਂ ਭੂਖ ਦੇਖ ਰਹੇ ਹੋ, ਤੇ ਇੱਧਰ ਵੀ ਤੁਸੀਂ ਆਪਾਂ ਭੂਖ ਤੋੜਾਂਗੇ। ਇਹ ਆਪਾਂ ਭੂਖਾਂ ਦੀ ਚਟਣੀ ਬਣਾਵਾਂਗੇ ਸਾਥੀਓ। ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਿਹਾ ਕਰੋ ਅਤੇ ਆਪਣੇ ਕਮੈਂਟਾਂ ਰਾਹੀਂ ਆਪਣੀ ਰਾਏ ਜ਼ਰੂਰ ਦਿੰਦੇ ਰਿਹਾ ਕਰੋ। ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ, ਜੋ ਕਿ ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ। ਬਹੁਤ ਬਹੁਤ ਹੀ ਧੰਨਵਾਦ ਤੁਹਾਡੇ ਸਾਥੀ ਪਿਆਰਿਆਂ ਦਾ। ਆਜੋ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਆਪਣਾ Jaggi Motovlog YouTube channel, ਜਿਸ ਤੇ ਆਪਾਂ ਬਹੁਤ ਹੀ ਵਧੀਆ ਵੀਡੀਓ ਪਾਉਂਦੇ ਹਾਂ ਤੇ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਕਰਦੇ ਰਹਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਆਪਾਂ ਅੱਜ ਬਾੜੀ ਗੁੱਡ ਰਹੇ ਹਾਂ, ਜੋ ਕਿ ਨਵੇਂ ਸਾਲ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਹੋਣ। ਤੇ ਇਹ ਰੋੜੀ ਦੇ ਵਿੱਚ, ਮਿੱਟੀ ਦੇ ਵਿੱਚ ਇਹ ਰੋੜੀਆਂ ਨੇ ਜੀ, ਰੋੜ, ਕਿਉਂਕਿ ਇਹਦੇ ਵਿੱਚ ਆਪਾਂ ਤੋਂ ਇੱਕ ਟੋਬੇ ਵਾਲੀ ਮਿੱਟੀ ਦੀ ਟਰਾਲੀ ਲਹਾਈ ਗਈ ਸੀ, ਜਿਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਰੋੜ ਆ ਗਏ ਸੀ। ਇਸ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਰੋੜਾਂ ਵਾਲੀ ਮਿੱਟੀ ਹੈ। ਫਿਰ ਵੀ ਆਪਾਂ ਰੋੜ ਬਹੁਤ ਚੁਗਤੇ ਜੀ ਤੇ ਗੁਡਾਈ ਕਰ ਰਹੇ ਹਾਂ। ਇਹਦੇ ਵਿੱਚ ਲਾਵਾਂਗੇ ਆਪਾਂ ਗੰਢਿਆਂ ਦੀ ਪਨੀਰੀ, ਜੋ ਕਿ ਪੌਦ ਲਾਵਾਂਗੇ। ਥੋੜ੍ਹਾ ਜਿਹਾ ਇਹ ਮੌਸਮ ਠੰਡਾਂ ਦਾ ਚੱਲ ਰਿਹਾ ਜੀ, ਪੋਹ ਦੇ ਮਹੀਨੇ ਦਾ, ਜੋ ਕਿ ਪਿੱਛੇ ਸਾਕਾ ਸਰਹੰਦ ਦਾ ਲੰਘ ਕੇ ਹਟਿਆ ਜੀ। ਕੋਟੀ ਕੋਟੀ ਪ੍ਰਣਾਮ ਸ਼ਹੀਦਾਂ ਨੂੰ, ਜੋ ਕਿ ਬਹੁਤ ਹੀ ਇਹ ਪੋਹ ਦੇ ਮਹੀਨੇ 'ਚ ਹਕੂਮਤ ਵੱਲੋਂ ਨਿੱਕੀਆਂ ਨਿੱਕੀਆਂ ਜਿੰਦਾਂ ਉੱਤੇ ਤਸ਼ੱਦਦ ਕੀਤੇ ਗਏ ਨੇ। ਤੇ ਆਪਾਂ ਵੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਏ ਜੀ, ਤੇ ਦੇਖ ਕੇ ਬਹੁਤ ਹੀ ਅਫਸੋਸ ਹੋਇਆ, ਦੇਖ ਕੇ ਰੋਣਾ ਨਿਕਲਦਾ ਜੀ, ਕਿਉਂਕਿ ਪੋਹ ਦੇ ਮਹੀਨੇ ਦੇ ਵਿੱਚ ਉਹਨਾਂ ਦੇ ਹਕੂਮਤ ਵੱਲੋਂ ਬਹੁਤ ਹੀ ਜ਼ਿਆਦਾ ਤਸ਼ੱਦਦ ਕੀਤੇ ਗਏ। ਅਤੇ ਦੇਖ ਕੇ ਸਾਥੀਓ, ਕਿਉਂਕਿ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇੱਕ ਵਾਰ ਸਾਲ ਦੇ 365 ਦਿਨਾਂ ਦੇ ਵਿੱਚ ਇੱਕ ਵਾਰ ਜ਼ਰੂਰ ਫਤਿਹਗੜ੍ਹ ਸਾਹਿਬ ਆਪਣੇ ਪਰਿਵਾਰ ਨੂੰ ਲਿਜਾਓ ਜੀ, ਨਤਮਸਤਕ ਕਰੋ ਪਵਿੱਤਰ ਧਰਤੀ ਤੇ, ਜਿੱਥੇ ਗੁਰੂਆਂ ਪੀਰਾਂ ਨੇ ਆਪਣੇ ਧਰਮ ਦੀ ਖਾਤਰ ਜਾਨਾਂ ਵਾਰੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਜੋ ਸਾਥੀ ਪਿਆਰਿਓ, ਆਪਾਂ ਇਹ ਆਪਣੀ ਬਾੜੀ ਦੇ ਵਿੱਚ ਕਿਆਰੀ ਦੀ ਗੁਡਾਈ ਕਰਦੇ ਹਾਂ। ਇਹ ਤੋਂ ਬਾਅਦ ਇਹਦੇ ਵਿੱਚ ਦੇਸੀ ਰੂੜੀ ਦਾ ਰੇਹ ਪਾਵਾਂਗੇ ਤੇ ਉਸ ਤੋਂ ਬਾਅਦ ਅੱਜ ਤੋਂ 5-7 ਦਿਨਾਂ ਦੇ ਵਿੱਚ ਵਿੱਚ ਆਪਾਂ ਇਹਦੇ ਵਿੱਚ ਗੰਢਿਆਂ ਦੀ ਪਨੀਰੀ ਲਾਵਾਂਗੇ, ਉਹ ਵੀ ਦਿਖਾਵਾਂਗੇ। ਤੇ ਵੀਡੀਓ ਨੂੰ ਸਾਥੀ ਪਿਆਰੋ ਜ਼ਰੂਰ ਲਾਈਕ ਸ਼ੇਅਰ ਕਰਦੇ ਰਿਹਾ ਕਰੋ, ਤੁਹਾਡੀ ਲਾਈਕ ਸ਼ੇਅਰ ਨਾਲ ਸਾਨੂੰ ਹੌਸਲਾ ਹੁੰਦਾ ਹੈ। ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿੰਦੇ ਰਿਹਾ ਕਰੋ ਜੀ। ਧੰਨਵਾਦ ਸਾਥੀਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਕਿਉਂਕਿ ਇਹਨੂੰ ਆਪਾਂ ਗੁੱਡ ਗੁੱਡ ਕੇ ਨਾ ਪੋਲੀ ਬਣਾ ਦਾਂਗੇ ਭੂਖ ਵਰਗੀ, ਗੰਢੇ ਦੀ ਭੂਖ ਵਰਗੀ। ਲੈ ਵੀ ਪਿਆਰੇ ਕਿਸਾਨ ਵੀਰੋ, ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਕਿਆਰੀ ਨੂੰ ਗੁੱਡ ਕੇ ਐਨ ਭੂਖ ਵਰਗੀ ਬਣਾਤੀ ਪੋਲੀ ਮਿੱਟੀ, ਕਿਉਂਕਿ ਥੋੜ੍ਹੀ ਜਿਹੀ ਗਿੱਲੀ ਹੋਣ ਕਰਕੇ ਥੋੜ੍ਹੀ ਥੋੜ੍ਹੀ ਡਲੀ ਹੈ। ਇਹਨੂੰ ਅੱਜ ਗੁਡਾਈ ਕਰਤੀ ਇੱਕ ਇਹਦੀ, ਥੋੜ੍ਹੇ ਜਿਹਾ 5-4 ਦਿਨਾਂ ਤੱਕ ਗੁਡਾਈ ਕਰ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਰੂੜੀ ਦੀ ਰੇਹ ਪਾ ਕੇ ਦੋ ਵਾਰੀ ਇਸ ਦੀ ਫੇਰ ਗੁਡਾਈ ਕਰ ਦਾਂਗੇ। ਗੁਡਾਈ ਦਾ ਮਤਲਬ ਵੀ ਇਹਨੂੰ ਖਰੋਲ ਦਾਂਗੇ ਜੀ, ਜਿਹੜਾ ਇਹਦੇ ਤੱਤ ਹੋਣਗੇ ਸਾਰੇ ਦੇਸੀ ਰੂੜੀ ਰੇਹ ਦੇ, ਉਹ ਵਿੱਚ ਰਲ ਜਾਣਗੇ। ਤੇ ਉਸ ਤੋਂ ਬਾਅਦ 10, 15, 20 ਦਿਨਾਂ ਤੱਕ ਮੌਸਮ ਦੇ ਵਿੱਚ ਤਬਦੀਲੀ ਆ ਜਾਣੀ ਹੈ, ਕਿਉਂਕਿ ਜਨਵਰੀ, 25-26 ਜਨਵਰੀ ਤੋਂ ਬਾਅਦ ਬਾਅਦ ਆਪਾਂ ਇਹਦੇ ਵਿੱਚ ਪਨੀਰੀ ਲਾਵਾਂਗੇ। ਇਹ ਗੁੱਡ ਚੁੱਕੇ ਹਾਂ ਆਪਾਂ, ਤੁਸੀਂ ਦੇਖ ਰਹੇ ਹੋ ਥੋੜ੍ਹੀ ਜਿਹੀ ਗੁੱਡਣ ਕਨੀ ਹੋ ਰਹਿ ਗਈ। ਇਹ ਸਵੇਰੇ ਸਵੇਰੇ ਆਪਾਂ ਨਾਲੇ ਇੱਥੇ ਕਸਰਤ ਕਰ ਜਾਂਦੇ ਹਾਂ ਜੀ, ਸਵੇਰ ਦੀ ਸੈਰ, ਤੇ ਨਾਲੇ ਆਪਾਂ ਇਹਦੀ ਗੁਡਾਈ ਕਰਕੇ ਇੱਧਰ ਆਪਣੀਆਂ। ਇੱਕ ਗੱਲ ਹੋਰ ਹੈ ਸਾਥੀ ਵੀਰੋ, ਕਿਸਾਨ ਵੀਰੋ, ਆਪਾਂ ਇਹ ਕਿਆਰੀ ਦੇ ਆਲੇ ਦੁਆਲੇ ਗੋਭੀ ਲਗਾਤੀ, ਜੋ ਕਿ ਕਿਆਰੀ ਦੇ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਗੋਭੀ ਦੇ ਪੇਡੇ ਨੇ। ਇਹ ਵਧੀਆ ਆਪਦੀ ਜੜ ਲਾ ਗਏ। ਹੁਣ ਜਦੋਂ ਨੂੰ ਆਪਾਂ ਇੱਥੇ ਗੰਢੇ ਲਾਵਾਂਗੇ, ਇਹ ਗੋਭੀ ਦੇ ਪੇਡੇ ਆਪਣੇ ਵਧੀਆ ਸਿਸਟਮ 'ਚ ਤਿਆਰ ਹੋ ਜਾਣਗੇ। ਉਦੋਂ ਬਾਅਦ ਨਾਲੇ ਕਿਆਰੀ ਦੇ ਹਿਸਾਬ ਨਾਲ ਇਹਨਾਂ ਨੂੰ ਪਾਣੀ ਲੱਗਦਾ ਰਿਹਾ ਕਰੂਗਾ ਤੇ ਨਾਲੇ ਆਪਣੇ ਗੰਢਿਆਂ ਨੂੰ ਪਾਣੀ ਲੱਗਦਾ ਰਿਹਾ ਕਰੂ। ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਕਿਆਰੀ ਦੇ ਗੋਭੀ ਹੈ ਤੇ ਇਹ ਗੁੱਡ ਪਾਈ ਹੈ। ਧੰਨਵਾਦ ਸਾਥੀ ਪਿਆਰਿਓ।